ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇਹ ਲਾਈਨਿੰਗ ਵਾਲੀ ਕੁੜਤੀ ਕਟਿੰਗ ਕਰ ਰਹੇ ਹਾਂਗੇ ਤੇ ਇਹ ਆਪਾਂ ਮੈਂ ਲਾਈਨਿੰਗ ਦੀ ਕੁੜਤੀ ਦੀ ਕਟਿੰਗ ਦੀ ਵੀਡੀਓ ਤਾਂ ਕਈ ਵਾਰੀ ਪਾਈ ਹੈ ਜੀ, ਪਰ ਆਪਾਂ ਲਾਈਨਿੰਗ ਕਿਵੇਂ ਜੜੀਏ ਉਹਦੀ ਵੀਡੀਓ ਕਦੇ ਨਹੀਂ ਤੁਹਾਨੂੰ ਅਪਲੋਡ ਕੀਤੀ। ਅੱਜ ਮੈਂ ਤੁਹਾਡੇ ਲਈ ਬਿਲਕੁਲ ਸੌਖਾ ਜਿਹਾ ਤਰੀਕਾ ਲੈ ਕੇ ਆਈ ਹਾਂ ਲਾਈਨਿੰਗ ਜੜਨ ਦਾ। ਆਪਾਂ ਬਿਨਾਂ ਸਿਲਾਈ ਮਸ਼ੀਨ ਤੋਂ, ਬਿਨਾਂ ਸੂਈ ਧਾਗੇ ਤੋਂ ਇਹ ਲਾਈਨਿੰਗ ਹੈ ਜਿਹੜੀ ਜੜਾਂਗੇ ਤੇ ਪਲੇਟਾਂ ਪਾਉਣ ਦਾ ਵੀ ਮੈਂ ਤੁਹਾਨੂੰ ਅੱਜ ਇੱਕ ਜਮੀ ਸੌਖਾ ਤਰੀਕਾ ਦੱਸੂੰਗੀ। ਜੇਕਰ ਉਸ ਤਰੀਕੇ ਨਾਲ ਤੁਸੀਂ ਲਾਈਨਿੰਗ ਵਾਲੀ ਕੁੜਤੀ ਜਾਂ ਪੂਰਾ ਸੂਟ ਵੀ ਬਣਾਉਂਗੇ ਤਾਂ ਤੁਹਾਡਾ ਘੰਟਿਆਂ ਦਾ ਕੰਮ ਮਿੰਟਾਂ 'ਚ ਨਿਬੜ ਜੂਗਾ ਤੇ ਸੂਟ ਤੁਹਾਨੂੰ ਐਂ ਲੱਗੂਗਾ ਜਿਵੇਂ ਆਪਾਂ ਸਿੰਪਲ ਕਾਟਨ ਦਾ ਸੂਟ ਬਣਾ ਰਹੇ ਬਣਾ ਰਹੇ ਹੋਈਏ, ਵੀ ਕੋਈ ਤੁਹਾਨੂੰ ਦਿੱਕਤ ਨਹੀਂ ਆਊਗੀ linning wala suit ਬਣਾਉਣ ਦੀ। ਭਾਵੇਂ ਜਿੰਨਾ ਵੀ ਮਰਜ਼ੀ ਮਹਿੰਗਾ ਸੂਟ ਹੋਵੇ, ਵੀ ਤੁਸੀਂ ਘਰ ਬਣਾ ਸਕਦੇ ਹੋ। ਜਿਵੇਂ ਹੁਣ ਇਹ ਕਈ ਵਾਰੀ ਆਪਾਂ ਕੀ ਕਰਦੇ ਆਂਗੇ ਜੀ, ਲਾਈਨਿੰਗ ਵਾਲੀ ਕੁੜਤੀ ਦਾ ਲਾਈਨਿੰਗ ਹੱਥਾਂ ਨਾਲ ਵੀ ਪਹਿਲਾਂ ਜੜ ਦਿਆਂਗੇ, ਉਹ 'ਤੇ ਬਹੁਤ ਟਾਈਮ ਲੱਗ ਜਾਂਦਾ ਗਾ। ਸਿਲਾਈ ਮਸ਼ੀਨ 'ਤੇ ਕਈ ਮੇਰੀਆਂ ਭੈਣਾਂ ਜਦੋਂ ਨਵਾਂ ਕੰਮ ਸਿੱਖਦੀਆਂ ਹੁੰਦੀਆਂ ਨੇ, ਲਾਈਨਿੰਗ ਨੂੰ ਖਿੱਚ ਪੈ ਜਾਂਦੀ ਹੈ ਹੱਥ ਨਾਲ, ਕਈ ਵਾਰੀ ਵੀ ਕੁੜਤੀ ਦੇ ਕੱਪੜੇ ਨੂੰ ਖਿੱਚ ਪੈ ਜਾਂਦੀ ਹੈ ਤਾਂ ਉਹ ਸਹੀ ਨਹੀਂ ਆਉਂਦੀ। ਸਾਰਿਆਂ ਤੋਂ ਪਹਿਲਾਂ ਤਾਂ ਜੀ ਦੇਖੋ, ਮੈਂ ਹਰੇਕ ਵੀਡੀਓ 'ਚ ਦੱਸਦੀ ਹੁੰਦੀ ਹਾਂ ਵੀ ਆਪਣੀ ਲਾਈਨਿੰਗ 'ਚ ਵੀ ਅਤੇ ਕੁੜਤੀ ਦੇ ਕੱਪੜੇ 'ਚ ਵੀ ਕੱਟ ਹੋਣੇ ਚਾਹੀਦੇ ਨੇ, ਉਹ ਆਪਾਂ ਨੇ ਕੱਟੇ ਬਰਾਬਰ ਮਿਲਾਉਣੇ ਨੇ। ਉਹਦੇ ਨਾਲ ਆਪਣੀ ਕਦੇ ਵੀ ਕੁੜਤੀ ਦੇ ਵਿੱਚ ਕਾਣ ਨਹੀਂ ਪਊਗਾ। ਕਾਣ ਪੈਣ ਦਾ ਮਤਲਬ ਇਹੀ ਹੈ ਜੀ, ਜਿਹੜੀ ਲਾਈਨਿੰਗ ਵਾਲੀ ਕੁੜਤੀ ਹੈਗੀ ਵੀ ਕਈ ਵਾਰੀ ਜਦੋਂ ਆਪਾਂ ਲਾਈਨਿੰਗ ਜੜਦੇ ਆਂਗੇ, ਲਾਈਨਿੰਗ ਨੂੰ ਖਿੱਚ ਲੈਂਦੇ ਹਾਂ, ਉਹ ਉੱਚੀ ਨੀਵੀਂ ਹੋ ਜਾਂਦੀ ਹੈ, ਵੀ ਉਹਦੀ ਸ਼ੇਪ ਚੇਂਜ ਹੋ ਜਾਂਦੀ ਹੈਗੀ। ਹੁਣ ਆਪਾਂ ਦੇਖੋ ਜਦੋਂ ਕਾਟਾਂ ਪਾਉਂਦੇ ਹਾਂ ਉਦੋਂ ਸ਼ੇਪ 'ਚ ਹੀ ਪਾਉਂਦੇ ਆਂਗੇ, ਹੈ ਨਾ। ਇਹਦੇ ਲਈ ਆਪਾਂ ਨੂੰ ਵੀ ਸੂਟ ਵਧੀਆ ਨਹੀਂ ਬਣਦਾ, ਬੁਲਬੁਲੇ ਜਿਹੇ ਬਣੀ ਜਾਂਦੇ ਨੇ। ਲਾਈਨਿੰਗ ਤਾਂ ਜੀ ਦੇਖੋ ਹਮੇਸ਼ਾ ਮੈਂ ਜਦੋਂ ਵੀ ਕਟਿੰਗ ਕਰਦੀ ਹਾਂ ਪੱਲੇ ਦੇ ਪੱਲਾ ਧਰ ਦਿੰਦੀ ਹਾਂ। ਇਹ ਦੇਖ ਸਕਦੇ ਹੋ ਤੁਸੀਂ ਜਿਹੜੇ ਤਰੀਕੇ ਨਾਲ ਵੀ ਮੈਂ ਰੱਖਿਆ ਹੋਇਆ। ਤੁਸੀਂ ਪਹਿਲੀ ਗੱਲ ਤਾਂ linning wala suit ਐਵੇਂ ਕਟਿੰਗ ਕਰਕੇ ਫੋਲਡ ਕਰਕੇ ਰੱਖਿਆ ਕਰੋ, ਫਿਰ ਉਹਦੇ ਨਾਲ ਆਪਣੀ ਲਾਈਨਿੰਗ ਨਹੀਂ ਗੁੰਮ ਹੁੰਦੀ, ਵੀ ਕਈ ਵਾਰੀ ਚੇਂਜ ਨਹੀਂ ਹੁੰਦਾ। ਹੁਣ ਇਹ ਦੇਖੋ ਜੀ, ਮੈਂ ਪੁੱਠੀ ਵੀ ਕੀਤੀ ਹੋਈ ਆ, ਕੁੜਤੀ ਦਾ ਕੱਪੜਾ ਪੁੱਠਾ ਗਾ ਅਤੇ ਲਾਈਨਿੰਗ ਦੇ ਆਪਾਂ ਜਿਹੜੀ ਸਾਈਡ ਨਿਸ਼ਾਨੀਆਂ ਨੇ ਉਹ ਸਾਈਡ ਉੱਪਰ ਹੁੰਦਾ ਗਾ। ਇਹ ਕਰੀਜ਼ ਬਣੀ ਹੋਈ ਹੈ, ਇਹਨਾਂ ਦੋਨਾਂ ਦੀ ਕਰੀਜ਼ ਸੇਮ ਤਰੀਕੇ ਨਾਲ ਹੋਊਗੀ। ਪਹਿਲਾਂ ਤਾਂ ਜੀ ਆਪਾਂ ਇਹ ਜਿਹੜਾ ਕੁੜਤੀ ਦਾ ਪੱਲਾ ਗਾ ਇਹਨੂੰ ਖੋਲ੍ਹ ਲਾਂਗੇ, ਵਿਛਾ ਲਾਂਗੇ, ਮਤਲਬ ਕਿ ਮੈਂ ਟੇਬਲ 'ਤੇ ਵਿਛਾ ਲਿਆ ਜੀ। ਤੁਸੀਂ ਵੀ ਇਸ ਤਰੀਕੇ ਨਾਲ ਪਹਿਲਾਂ ਇਹ ਪੱਲੇ ਨੂੰ ਖੋਲ੍ਹ ਲਿਓ। ਜਿਵੇਂ ਮੈਂ ਕਟਿੰਗ ਦੱਸੀ ਹੋਈ ਆ ਸੇਮ ਉਸੇ ਤਰੀਕੇ ਨਾਲ ਕਟਿੰਗ ਕਰਿਓ ਜੀ। ਬਿਲ ਜਮੀ ਸੌਖਾ ਤਰੀਕਾ ਗਾ। ਮੈਂ ਬਿਲਕੁਲ ਤੁਹਾਨੂੰ ਦੇਸੀ ਤਰੀਕੇ ਨਾਲ ਕਟਿੰਗ ਦੱਸਦੀ ਹੁੰਦੀ ਹਾਂ, ਕਿਉਂਕਿ ਸੂਤ ਸੱਤ ਭਰ ਵੀ ਕਈ ਵਾਰੀ ਟੇਲਰ ਹੁਣ ਜਿਵੇਂ ਕਹਿ ਦਿੰਦੇ ਨੇ ਵੀ ਸੂਤ ਭਰ ਇੱਧਰ ਕਰ ਲਓ, ਆਪਾਂ ਨੂੰ ਸਮਝ ਨਹੀਂ ਆਉਂਦਾ ਵੀ ਇਹ ਕਿਵੇਂ ਕਹਿ ਰਹੇ ਨੇ। ਇਹ ਦੇਖੋ ਜੀ, ਹੁਣ ਮੇਰੀ ਲਾਈਨਿੰਗ ਦੀ ਕਰੀਜ਼ ਵੀ ਉੱਪਰ ਨੂੰ ਹੈ ਅਤੇ ਕੁੜਤੀ ਦੀ ਕਰੀਜ਼ ਵੀ, ਇਹਦਾ ਮਤਲਬ ਪੁੱਠੀ ਕੁੜਤੀ ਸੀ ਜੀ। ਲਾਈਨਿੰਗ ਦੇਖੋ ਜਿਹੜਾ ਹੁੰਦਾ ਨਿਸ਼ਾਨਾ ਵਾਲਾ ਪਾਸਾ ਉਹ ਉੱਪਰ ਹੈਗਾ।
ਇਹਨੂੰ ਆਪਾਂ ਜੜਨ ਲਈ ਕੀ ਕਰਨਾ, ਫੈਵੀਕੋਲ ਚਾਹੀਦਾ ਆਪਾਂ ਨੂੰ। ਇਹਦੇ ਆਪਾਂ ਕਿਤੇ ਕਿਤੇ ਹਲਕੇ ਹਲਕੇ ਡੋਟਸ ਲਾਉਣੇ ਨੇ। ਜੇਕਰ ਜ਼ਿਆਦਾ ਲਾਵਾਂਗੇ, ਜਦੋਂ ਆਪਾਂ ਇਹਦੇ ਬਾਹਰਲੀ ਸਾਈਡ ਆ ਜਾਊਗਾ ਇਹ ਫੈਵੀਕੋਲ। ਬਿਲਕੁਲ ਛੋਟੇ ਛੋਟੇ ਡੋਟਸ ਲਾਉਣੇ ਨੇ ਜੀ, ਜ਼ਿਆਦਾ ਵੀ ਫੈਵੀਕੋਲ ਵੀ ਨਹੀਂ ਆਪਾਂ ਇਹ 'ਤੇ ਲਾਉਣਾ। ਇਹ ਵਾਸ਼ ਕਰੇ ਤੋਂ ਬਾਅਦ ਉਤਰ ਜਾਂਦਾ ਜੀ, ਇਹਦਾ ਕੋਈ ਚੱਕਰ ਨਹੀਂ, ਬਾਕੀ ਇਹ ਸਿਲਾਈਆਂ ਦੇ ਅੰਦਰ ਆ ਜਾਊਗਾ। ਇਹਨੂੰ ਆਪਾਂ ਜਿਹੜੀ ਲਾਈਨਿੰਗ ਹੈ, ਇਹਨੂੰ ਬਿਲਕੁਲ ਸੋਫਟ ਜਿਹੇ ਹੱਥਾਂ ਨਾਲ ਉੱਪਰ ਰੱਖਦੇ ਜਾਣਾ ਜੀ, ਜਿੰਨੀ ਕਿ ਵੀ ਜਿੱਥੋਂ ਜਿੱਥੋਂ ਇਹਦੀ ਕਟਿੰਗ ਹੋਈ ਹੋਈ ਹੈ, ਜਿੱਥੇ ਇਹਦੀਆਂ ਕਰੀਜਾਂ ਬਣੀਆਂ ਨੇ, ਉਹ ਸੇਮ ਮਿਲਣੀਆਂ ਚਾਹੀਦੀਆਂ ਨੇ। ਵੀ ਤੁਸੀਂ ਨਾ ਤਾਂ ਇਹ ਖਿੱਚਣੀ ਹੈ, ਨਾ ਇਹ ਵੀ ਇਹਦੇ ਵਿੱਚ ਵਲ ਪੈਣੇ ਚਾਹੀਦੇ ਨੇ, ਲੂਜ਼ ਛੱਡਣੀ ਹੈ। ਆਪਾਂ ਇਹ 'ਤੇ ਦੇਖੋ ਹਲਕੀ ਜਿਹੀ ਉਹ ਗਰਮ ਹੈ, ਇਹ ਪ੍ਰੈਸ ਲਾ ਦਾਂਗੇ ਜੀ। ਪ੍ਰੈਸ ਬਸ ਪੋਲੇ ਜਿਹੇ ਹੱਥਾਂ ਨਾਲ ਲਾਉਣੀ ਆ, ਕਿਉਂਕਿ ਜੇ ਵੀ ਫੈਵੀਕੋਲ ਬਾਹਰਲੀ ਸਾਈਡ ਆ ਜਾਂਦਾ ਤਾਂ ਪ੍ਰੈਸ ਨਾਲ ਚਿਪਕ ਜਾਂਦਾ ਹੈਗਾ। ਹੁਣ ਆਪਾਂ ਮੋਢਿਆਂ ਵਾਲੀ ਸਾਈਡੋਂ ਮੋਢਿਆਂ ਵਾਲੀ ਸਾਈਡ ਤੋਂ ਆਪਾਂ ਇੱਕ ਚੀਜ਼ ਦਾ ਧਿਆਨ ਰੱਖਣਾ ਜੀ, ਜਿਵੇਂ ਆਪਣਾ ਇਹ ਮੋਢਾ ਕਾਠ 'ਚ ਹੋ ਗਿਆ ਹੈ ਨਾ, ਇਹ ਐਵੇਂ ਖਿੱਚੇ ਤੋਂ ਇਹ ਜ਼ਿਆਦਾ ਵੀ ਐਂ ਲੱਗਣ ਲੱਗ ਜੂ ਵੀ ਮੋਢਾ ਵੱਡਾ ਗਾ, ਲਾਈਨਿੰਗ ਘੱਟ ਹੈਗੀ। ਆਪਾਂ ਨੇ ਬਿਲਕੁਲ ਹੱਥ ਨਾਲ ਇਹਦੀ ਸ਼ੇਪ ਜਿਹੀ ਸੈੱਟ ਕਰ ਲੈਣੀ ਹੈ। ਇਹ ਇਹ ਦੇਖੋ ਜੀ, ਫਿਰ ਆਪਾਂ ਇਸ ਤਰੀਕੇ ਨਾਲ ਇਹਦੇ ਕਿਨਾਰੇ 'ਤੇ ਡੋਟਸ ਲਾਉਣੇ ਨੇ, ਕਿਤੇ ਕਿਤੇ ਤੁਸੀਂ ਡੋਟਸ ਲਾ ਲਿਓ। ਫਿਰ ਆਪਾਂ ਇਸੇ ਸ਼ੇਪ 'ਚ ਲਾਈਨਿੰਗ ਰੱਖਦੇ ਜਾਣਾ, ਕਿਉਂਕਿ ਆਪਣੀ ਲਾਈਨਿੰਗ ਬਿਲਕੁਲ ਸਹੀ ਕੱਟੀ ਹੋਈ ਹੈ ਜੀ। ਜਿਵੇਂ ਜਿਵੇਂ ਕੁੜਤੀ ਦੀ ਕਰੀਜ਼ ਸੀਗੀ, ਉਵੇਂ ਕਰੀਜ਼ ਬਣਾਈ ਹੋਈ ਹੈ, ਉਵੇਂ ਲਾਈਨਿੰਗ ਦੀ ਕਰੀਜ਼ ਸੀ, ਸੇਮ ਕੁੜਤੀ ਦੀ ਸੀਗੀ। ਇਸ ਲਈ ਆਪਾਂ ਨੂੰ ਕੋਈ ਚੱਕਰ ਨਹੀਂ ਵੀ ਆਪਣੀ ਲਾਈਨਿੰਗ ਵੱਧ ਘੱਟ ਹੈ। ਇਹ ਤੁਸੀਂ ਕੱ ਕਟਿੰਗ ਵੇਲੇ ਲਾਈਨਿੰਗ ਸਹੀ ਕੱਟਣੀ ਆ, ਵੀ ਵੱਧ ਘੱਟ ਨਹੀਂ ਕਿਤੋਂ ਹੋਣੀ ਚਾਹੀਦੀ। ਇਹ ਹੁਣ ਆਪਾਂ ਜਿਹੜੀ ਸਾਈਡ ਸਿਲਾਈ ਹੁੰਦੀ ਆ, ਉੱਧਰਲੀ ਸਾਈਡ ਲਾ ਰਹੇ ਹਾਂ ਜੀ ਆਪਾਂ ਡੋਟਸ ਇਹਦੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਮੇਰੇ ਕੱਟ ਪਾਏ ਹੁੰਦੇ ਨੇ। ਇਹ ਕੱਟਾਂ ਦੇ ਉੱਤੇ ਆਪਾਂ ਲਾਈਨਿੰਗ ਵਾਲਾ ਕੱਟ ਮਿਲਾ ਕੇ ਰੱਖ ਲਾਂਗੇ। ਇਸ ਤਰੀਕੇ ਨਾਲ ਜੀ ਆਪਣੀ ਸਾਈਡ ਤੋਂ ਵੀ ਲਾਈਨਿੰਗ ਉਹ ਹੋ ਗਈ, ਜੜੀ ਗਈ। ਆਪਾਂ ਸੇਮ ਬੈਕ ਤੇ ਫਰੰਟ ਪੱਲੇ ਦੀ ਲਾਈਨਿੰਗ ਇਸੇ ਤਰੀਕੇ ਨਾਲ ਇਹਦੇ ਨਾਲ ਜੜਨੀ ਹੈ ਜੀ। ਹੁਣ ਇਹ 'ਤੇ ਦੇਖ ਸਕਦੇ ਹੋ ਤੁਸੀਂ ਵੀ ਕੱਟ ਲਾਈਨਿੰਗ 'ਤੇ ਵੀ ਸੇਮ ਹੈ ਅਤੇ ਜਿਹੜੀ ਕੁੜਤੀ ਦਾ ਕੱਪੜਾ ਉਹ 'ਤੇ ਵੀ ਸੇਮ ਹੈ। ਇਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਜੀ ਜਦੋਂ ਆਪਾਂ ਲਾਈਨਿੰਗ ਵਾਲੀ ਕੁੜਤੀ ਬਣਾਉਂਦੇ ਹਾਂ, ਚਾਹੇ ਭਾਵੇਂ ਸਲਵਾਰ ਬਣਾਉਂਦੇ ਹਾਂ, ਉਹਦਾ ਉਹਦੀ ਵੀ ਸਹੀ ਤਰੀਕੇ ਨਾਲ ਲਾਈਨਿੰਗ ਜੜੀ ਹੋਈ ਹੋਵੇ ਤਾਂ ਸੂਟ ਵੀ ਬਹੁਤ ਸੋਹਣਾ ਬਣਦਾ ਗਾ। ਜੇ ਆਪਾਂ ਧਿਆਨ ਹੀ ਨਹੀਂ ਦੇਵਾਂਗੇ ਜੀ, ਫਿਰ ਆਪਣੇ ਸੂਟ 'ਚ ਤਾਂ ਕਮੀਆਂ ਆਉਣਗੀਆਂ ਹੀ ਆਉਣਗੀਆਂ। ਇਹ ਦੇਖੋ ਜੀ, ਆਪਾਂ ਹੁਣ ਲਾਈਨਿੰਗ ਦੇ ਜਿੱਥੇ ਤੱਕ ਕੱਟ ਲੱਗਿਆ ਹੁੰਦਾ ਉੱਥੇ ਤੱਕ ਥੋੜ੍ਹਾ ਜਿਹਾ ਉੱਪਰ ਤੱਕ ਨੀ ਵੀ ਘਟਾ ਕੇ ਇੱਥੇ ਆਪਾਂ ਅਟੈਚ ਕਰ ਦੇਣੀ ਆ। ਇੱਦੂ ਬਾਅਦ ਜੀ ਇੰਨੀ ਕੁ ਜਗ੍ਹਾ ਆਪਾਂ ਰੱਖ ਲੈਣੀ ਆ, ਇੱਥੋਂ ਆਪਣੀ ਲਾਈਨਿੰਗ ਦਾ ਜਿਹੜਾ ਲੇੜੀ ਮੋੜੀ ਜਾਊਗੀ ਵੀ ਧਾਗੇ ਨਾ ਨਿਕਲਣ। ਇੱਕ ਤੁਸੀਂ ਕਦੇ ਵੀ ਆਡੀ ਲਾਈਨਿੰਗ ਨਾ ਲਾਇਆ ਕਰੋ, ਵੀ ਐਵੇਂ ਜਿਵੇਂ ਆਪਾਂ ਸਿੱਧਾ ਸੂਟ ਕੱਟਦੇ ਹੁੰਦੇ ਹਾਂ, ਸਿੱਧੀ ਕੰਨੀ ਕੰਨੀ ਵਾਲੀ ਸਾਈਡ, ਲੰਬੀ ਸਾਈਡ ਕੱਟਿਆ ਕਰੋ ਤੁਸੀਂ ਲਾਈਨਿੰਗ। ਆਡੀ ਲਾਈਨਿੰਗ ਹਮੇਸ਼ਾ ਘੁੰਮ ਜਾਂਦੀ ਹੈ ਜੀ, ਉਹ 'ਚ ਕਾਣ ਪੈ ਜਾਂਦਾ। ਦੂਸਰੀ ਸਾਈਡ ਤੋਂ ਵੀ ਆਪਾਂ ਲਾਈਨਿੰਗ ਨੂੰ ਐਵੇਂ ਜੜ ਲੈਣਾ।
ਇਸ ਤਰੀਕੇ ਨਾਲ ਜੀ ਆਪਾਂ ਇਹਦੀ ਜਿਹੜੀ ਲਾਈਨਿੰਗ ਹੈ, ਇਹਨੂੰ ਇਹਦੇ ਨਾਲ ਸਾਰੇ ਵੀ ਆਲੇ ਦੁਆਲੇ ਤੋਂ ਇਹਦੇ ਨਾਲ ਜੜ ਲਾਂਗੇ ਜੀ। ਦੇਖੋ, ਪਹਿਲਾਂ ਆਪਾਂ ਜੇਕਰ ਸੂਈ ਨਾਲ, ਹੱਥਾਂ ਨਾਲ ਕੱਚਾ ਕਰ ਰਹੇ ਹਾਂਗੇ, ਉਹ ਵੀ ਬਹੁਤ ਦਿੱਕਤ ਆਉਂਦੀ ਹੈ ਜੀ, ਬਹੁਤ ਟਾਈਮ ਲੱਗ ਜਾਂਦਾ। ਇਹ ਆਪਣਾ ਮਿੰਟਾਂ ਦਾ ਕੰਮ ਹੈ ਜੀ। ਉਹ 'ਚ ਬਹੁਤ ਫੇਰ ਵੀ ਕਿੱਥੋਂ ਧਾਗਾ ਪਾਵਾਂਗੇ, ਕਦੇ ਧਾਗਾ ਘੱਟ ਗਿਆ, ਧਾਗਾ ਖਿੱਚਿਆ ਗਿਆ ਤਾਂ ਵਲ ਪੈਣੇ ਸ਼ੁਰੂ ਹੋ ਜਾਂਦੇ ਨੇ ਜੀ। ਵੀ ਇਸ ਤਰੀਕੇ ਨਾਲ ਤੁਸੀਂ ਲਾਈਨਿੰਗ ਲਾਈਨਿੰਗ ਵਾਲੀ ਕੁੜਤੀ ਜ਼ਰੂਰ ਬਣਾ ਕੇ ਦੇਖਿਓ। ਬਸ ਇਹਨੂੰ ਇਹੀ ਹੈ ਜੀ, ਜਦੋਂ ਆਪਾਂ ਇਹ ਲਾਈਨਿੰਗ ਕੁੜਤੀ ਦੇ ਨਾਲ ਅਟੈਚ ਕਰਨੀ ਹੈ ਤਾਂ ਆਪਾਂ ਨੇ ਜ਼ਿਆਦਾ ਖਿੱਚਣੀ ਨਹੀਂ, ਕਿਤੇ ਵਲ ਨਹੀਂ ਪੈਣ ਦੇਣਾ ਅਤੇ ਕੱਟ ਨਾਲ ਕੱਟ ਮਿਲਾਉਣੇ ਨੇ। ਭਾਵੇਂ ਤੁਸੀਂ ਪੈਂਟ ਪਲਾਜੋ ਬਣਾਉਂਦੇ ਹੋ, ਭਾਵੇਂ ਸਲਵਾਰ ਬਣਾਉਂਦੇ ਹੋ, ਤੁਸੀਂ ਲਾਈਨਿੰਗ ਨੂੰ ਇਹ ਤਰੀਕੇ ਨਾਲ ਜੜਿਆ ਕਰੋ। ਸੌਖਾ ਤਰੀਕਾ ਜੀ, ਕੋਈ ਝੰਜਟ ਨਹੀਂ ਹੈਗਾ। ਜਦੋਂ ਵੀ ਆਪਾਂ ਦੇਖੋ ਕਟਿੰਗ ਕਰਦੇ ਹਾਂ, ਨਾਲ ਦੀ ਨਾਲ ਲਾਈਨਿੰਗ ਜੜੀ ਜਾਂਦੀ ਹੈ ਇਹਦੀ, ਅੱਧਾ ਕੰਮ ਨਿਬੜ ਜਾਂਦਾ ਜਦੋਂ ਆਪਣੀ ਲਾਈਨਿੰਗ ਅਟੈਚ ਹੋਈ ਹੋਈ ਹੋਵੇ। ਐਵੇਂ ਸੇਮ ਦੂਸਰੇ ਪੱਲੇ 'ਤੇ ਆਪਾਂ ਡੋਟਸ ਲਾ ਲੈਣੇ ਨੇ ਅਤੇ ਇਹਦੀ ਸ਼ੇਪ ਹੈ ਜਿਹੜੀ ਉਹ ਸਹੀ ਕਰ ਲੈਣੀ ਆ। ਜਿੱਥੇ ਕੱਟ ਲੱਗੇ ਨੇ ਉੱਥੋਂ ਕੱਟ ਨਾਲ ਕੱਟ ਮਿਲਾ ਲੈਣਾ ਅਤੇ ਲਾਈਨਿੰਗ ਹੈ ਜਿਹੜੀ ਜੜੀ ਜਾਊਗੀ। ਇਹ ਦੇਖੋ ਜੀ, ਮੈਂ ਕੋਈ ਜ਼ਿਆਦਾ ਫੈਵੀਕੋਲ ਵੀ ਨਹੀਂ ਲਾ ਰਹੀ, ਹਲਕੇ ਹਲਕੇ ਡੋਟਸ ਲਾ ਰਹੀ ਹੈਗੀ। ਬਸ ਇੰਨੇ ਕੁ ਤੁਸੀਂ ਲਾ ਲਿਓ, ਜ਼ਿਆਦਾ ਲੋੜ ਨਹੀਂ ਹੈਗੀ ਵੀ ਲਾਉਣ ਦੀ। ਇਹ ਰਿਵਰਸੀਬਲ ਟੇਪ ਨਾਲ ਵੀ ਜੜੀ ਜਾਂਦੀ ਜੀ, ਪਰ ਰਿਵਰਸੀਬਲ ਟੇਪ ਨਾਲ ਬਹੁਤ ਜ਼ਿਆਦਾ ਟਾਈਮ ਲੱਗਦਾ ਆਪਾਂ ਨੂੰ। ਉਹਦੇ ਰਿਵਰਸੀਬਲ ਟੇਪ ਕਦੇ ਕੱਟਣੀ, ਫਿਰ ਉਹਦੀ ਸ਼ੇਪ ਜਿਹੀ ਬਣਾ ਕੇ ਲਾਉਣੀ ਹੈ ਨਾ, ਉਹ 'ਤੇ ਬਾਹਲਾ ਟਾਈਮ ਲੱਗਦਾ। ਪਰ ਇਹ ਜਿਹੜਾ ਫੈਵੀਕੋਲ ਵਾਲਾ, ਇਹ ਤਾਂ ਮਿੰਟਾਂ ਸਕਿੰਟਾਂ ਦਾ ਹੀ ਕੰਮ ਹੈ ਜੀ, ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਦੱਸਣ ਲਈ ਵੀ ਮੈਨੂੰ ਟਾਈਮ ਲੱਗ ਰਿਹਾ, ਨਹੀਂ ਮੈਨੂੰ ਇੰਨਾ ਕੁ ਟਾਈਮ ਤਾਂ ਵੀ ਪੂਰੇ ਸੂਟ ਦੀ ਲਾਈਨਿੰਗ ਮੈਂ ਆਰਾਮ ਨਾਲ ਜੜ ਲੈਂਦੀ ਹਾਂ, ਇੰਨਾ ਕੁ ਟਾਈਮ ਤਾਂ ਮੈਨੂੰ ਲੱਗਦਾ ਵੀ ਨਹੀਂ ਹੈਗਾ। ਕੁਛ ਜਦੋਂ ਆਪਾਂ ਡੇਲੀ ਕੰਮ ਕਰਦੇ ਰਹਿੰਦੇ ਹਾਂ ਜੀ, ਆਪਣਾ ਹੈ ਨਾ ਪ੍ਰੈਕਟਿਸ ਹੋਈ ਜਾਂਦੀ ਹੈਗੀ, ਫਿਰ ਕੋਈ ਔਖਾ ਨਹੀਂ ਲੱਗਦਾ। ਮੈਨੂੰ ਹੁਣ linning wala suit ਬਣਾਉਣਾ ਕੋਈ ਔਖਾ ਨਹੀਂ ਲੱਗਦਾ, ਐਵੇਂ ਲੱਗਦਾ ਵੀ ਸਿੰਪਲ ਸੂਟ ਨਾਲੋਂ linning wala suit ਬਣਾਉਣਾ ਮੇ ਮੈਨੂੰ ਸੌਖਾ ਲੱਗਦਾ ਗਾ। ਜਿਹੜੀਆਂ ਮੇਰੀਆਂ ਭੈਣਾਂ ਵੀ ਨਵਾਂ ਸਿਲਾਈ ਦਾ ਕੰਮ ਸਿੱਖਦੀਆਂ ਨੇ, ਉਹ ਇਹ ਟ੍ਰਿਕ ਜ਼ਰੂਰ ਅਪਣਾ ਕੇ ਦੇਖਣ। ਬਾਹਾਂ ਦੀ ਵੀ ਤੁਸੀਂ ਇਸੇ ਤਰੀਕੇ ਨਾਲ ਲਾਈਨਿੰਗ ਜੜਿਆ ਕਰੋ ਜੀ। ਜਿਵੇਂ ਆਪਾਂ ਸਿੰਪਲ ਬਾਹਾਂ ਕੱਟਦੇ ਹਾਂ, ਫਿਰ ਉੱਪਰ ਰੱਖ ਕੇ ਲਾਈਨਿੰਗ ਕੱਟੀ ਜਾਂਦੀ ਹੈ ਜੀ। ਇਸ ਤੋਂ ਬਾਅਦ ਉਹ ਸਾਰੀ ਸ਼ੇਪ 'ਚ ਡੋਟਸ ਲਾ ਕੇ ਉਹਨੂੰ ਉਹਦੇ ਨਾਲ ਮਿਲਾ ਦਿਓ ਅਤੇ ਇਹ ਐਵੇਂ ਤੁਹਾਡੀ ਬਾਹਾਂ ਦੀ ਲਾਈਨਿੰਗ ਜੜੀ ਜਾਊਗੀ। ਸੌਖਾ ਤਰੀਕਾ ਜੀ ਇਹ ਜਮੀ ਵੀ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਹੱਥ ਨਾਲ ਤਾਂ ਮੈਂ ਇਹਦੇ ਕੱਚਾ ਕਦੇ ਨਹੀਂ ਪਾਇਆ ਸੀ ਜੀ ਲਾਈਨਿੰਗ ਦਾ। ਪਹਿਲਾਂ ਮੈਂ ਸਿਲਾਈ ਮਸ਼ੀਨ 'ਤੇ ਕੱਚੇ ਪਾਉਂਦੀ ਸੀ ਜੀ, ਮੈਨੂੰ ਉਹ ਵੀ ਸੌਖਾ ਲੱਗਦਾ ਸੀ, ਪਰ ਇਹ ਤਾਂ ਜਮੀ ਸੌਖਾ ਤਰੀਕਾ। ਇਹ ਦੇਖ ਸਕਦੇ ਹੋ ਤੁਸੀਂ ਇਹ ਕਿਵੇਂ ਵੀ ਕੋਈ ਕਿਤੇ ਵੀ ਮੇਰੀ ਲਾਈਨਿੰਗ ਵੱਧ ਘੱਟ ਨਹੀਂ ਜਾਂ ਕੱਪੜਾ ਨਹੀਂ ਫੁੱਲ ਰਿਹਾ, ਸੇਮ ਉਸੇ ਸ਼ੇਪ 'ਚ ਮੇਰੀ ਲਾਈਨਿੰਗ ਕੱਟੀ ਹੋਈ ਸੀ ਜੀ। ਹੁਣ ਰਹਿ ਗਈਆਂ ਆਪਣੀਆਂ ਪਲੇਟਾਂ ਦੀ ਗੱਲ। ਪਲੇਟਾਂ ਤਾਂ ਮੈਂ ਸਿੱਧੀਆਂ ਇੱਥੋਂ ਚੱਕਦੀ ਹਾਂ ਜੀ, ਇੱਥੇ ਤੱਕ ਵੀ ਪਲੇਟ ਪਾ ਦਿੰਦੀ ਹਾਂ, ਕੋਈ ਮੈਂ ਕਦੇ ਵੀ ਕੱਚਾ ਨਹੀਂ ਕੀਤਾ। ਪਰ ਜਿਹੜੀਆਂ ਮੇਰੀਆਂ ਭੈਣਾਂ ਵੀ ਨਵਾਂ ਕੰਮ ਵੀ ਸਿਲਾਈ ਦਾ ਕੰਮ ਸਿੱਖਣ ਲੱਗਦੀਆਂ ਨੇ ਜਾਂ ਜਿਹਨੂੰ ਘੱਟ ਆਉਂਦਾ ਗਾ, ਉਹਨਾਂ ਲਈ ਇਹਦੇ ਵਿੱਚ ਦਿੱਕਤ ਆਉਂਦੀ ਹੈ। ਤੁਸੀਂ ਹਮੇਸ਼ਾ ਪਲੇਟਾਂ ਕੱਚਾ ਵੀ ਪਾ ਕੇ ਹੀ ਵੀ ਪਾਓ, ਕਿਉਂਕਿ ਉਹਦੇ ਨਾਲ ਜਿਹੜੇ ਕਿਤੇ ਵੀ ਵੱਧ ਘੱਟ ਲਾਈਨਿੰਗ ਖਿੱਚੀ ਗਈ ਜਾਂ ਸੂਟ ਖਿੱਚਿਆ ਗਿਆ। ਇਹਦੇ ਲਈ ਜੀ ਆਪਾਂ ਨੂੰ ਸੂਈ ਧਾਗੇ ਦੀ ਵਰਤੋਂ ਕਰਨੀ ਪਊਗੀ। ਆਪਾਂ ਮੋਟੇ ਮੋਟੇ ਤੋਪੇ ਭਰ ਲੈਣੇ ਨੇ, ਜ਼ਿਆਦਾ ਵੀ ਨਹੀਂ ਜ਼ਰੂਰਤ ਹੈਗੀ ਜੀ। ਭਾਵੇਂ ਤੁਸੀਂ ਸਾਈਡ ਵਾਲੀਆਂ ਪਲੇਟਾਂ ਨੂੰ ਨਾ ਕੱਚਾ ਪਾਓ ਤਾਂ ਵੀ ਚੱਲ ਜੂਗਾ, ਪਰ ਤੁਸੀਂ ਸਿੱਧੀਆਂ ਪਲੇਟਾਂ ਨੇ ਜਿਹੜੀਆਂ ਉਹਨਾਂ ਨੂੰ ਕੱਚੇ ਕਰਕੇ ਬਸ ਸਾਈਡ ਵਾਲੀਆਂ ਤਾਂ ਫਿਰ ਆਪਣੇ ਆਪ ਹੀ ਨਹੀਂ ਕਿਧਰੇ ਇੱਧਰ ਉੱਧਰ ਹੁੰਦੀਆਂ। ਬਾਕੀ ਜੇਕਰ ਜ਼ਿਆਦਾ ਸਿੰਥੈਟਿਕ ਕੱਪੜਾ ਗਾ, ਉਹਦੇ ਵਿੱਚ ਤੁਸੀਂ ਐਵੇਂ ਵੀ ਕੱਚੇ ਪਾ ਸਕਦੇ ਹੋ। ਬਾਕੀ ਜਦੋਂ ਤੁਸੀਂ ਦੋ ਚਾਰ ਸੂਟ ਇਸ ਤਰੀਕੇ ਨਾਲ ਵੀ ਲਾਈਨਿੰਗ ਜੜ ਕੇ ਬਣਾ ਲਏ, ਫਿਰ ਤੁਹਾਨੂੰ ਪਲੇਟਾਂ ਨੂੰ ਵੀ ਕੱਚਾ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਐਵੇਂ ਚੱਕ ਕੇ ਪਲੇਟ ਪਾ ਸਕਦੇ ਹੋ। ਇਹ ਤਾਂ ਹੁਣ ਸਿਰਫ ਇੱਕ ਜਿਵੇਂ ਆਪਾਂ ਸਿੰਪਲ ਕੁੜਤੀ ਹੁੰਦੀ ਹੈਗੀ ਵੀ ਬਿਨਾਂ ਲਾਈਨਿੰਗ ਤੋਂ, ਉਹ ਬਣ ਗਈ। ਆਪਾਂ ਨੇ ਸਾਰੀ ਲਾਈਨਿੰਗ ਦੇਖੋ ਜੜਤੀ ਇਹਦੇ ਆਲੇ ਦੁਆਲੇ। ਹੁਣ ਆਪਾਂ ਨੂੰ ਪਲੇਟਾਂ 'ਤੇ ਵੀ ਕੱਚਾ ਪਾਉਣ ਦੀ ਦਿੱਕਤ ਨਹੀਂ ਹੈਗੀ। ਵੀ ਜੇਕਰ ਤੁਸੀਂ ਫੇਰ ਵੀ ਤੁਹਾਨੂੰ ਔਖਾ ਲੱਗਦਾ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਕੱਚਾ ਪਾ ਸਕਦੇ ਹੋ ਸਾਈਡ ਪਲੇਟਾਂ 'ਤੇ। ਭਾਵੇਂ ਤੁਸੀਂ ਵੀ ਸਿੱਧੀਆਂ ਪਲੇਟਾਂ 'ਤੇ ਇਕੱਲਾ ਵੀ ਕੱਚਾ ਪਾ ਕੇ ਸਾਰ ਸਕਦੇ ਹੋ, ਇਹਦੇ ਨਾਲ ਕੋਈ ਚ ਉਹ ਨਹੀਂ ਜੀ। ਮੋਟੇ ਮੋਟੇ ਤੋਪੇ ਭਰ ਕੇ ਤੁਸੀਂ ਇਸ ਤਰੀਕੇ ਨਾਲ ਜਿਹੜੀ ਲਾਈਨਿੰਗ ਆ ਉਹ ਜੜ ਸਕਦੇ ਹੋ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵੀਡੀਓ ਤੁਹਾਡੇ ਕਿੰਨਾ ਕੁ ਕੰਮ ਆਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਇਸ ਤਰੀਕੇ ਨਾਲ ਤੁਸੀਂ ਸੂਟ ਜ਼ਰੂਰ ਬਣਾ ਕੇ ਦੇਖਿਓ ਜੀ। ਬਸ ਇੱਕ ਲਾਈਨਿੰਗ ਆਪਣੀ ਜਿਹੜੀ ਵਧੀਆ ਕੁਆਲਿਟੀ ਦੀ ਹੋਣੀ ਚਾਹੀਦੀ ਹੈ। ਜਦੋਂ ਆਪਾਂ ਘਟੀਆ ਜਿਹੀ ਲਾਈਨਿੰਗ ਜਾਲੀ ਜਿਹੀ ਵਾਲੀ ਲੈ ਲੈਂਦੇ ਹਾਂ, ਉਹ ਸਹੀ ਨਹੀਂ ਆਉਂਦੀ ਜੀ, ਉੱਤੇ ਬਹੁਤ ਟਾਈਮ ਲੱਗ ਜਾਂਦਾ। ਇਹ ਲਾਈਨਿੰਗ ਠੀਕ ਹੈਗੀ, ਨੋਰਮਲ ਜਿਹੀ ਹੈਗੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਹੁਣ ਜਿਹੜਾ ਵੀ ਫੈਵੀਕੋਲ ਲਾਏ ਤੋਂ ਇਹ ਕੱਪੜਾ ਬਿਲਕੁਲ ਨਾਲ ਜੁੜ ਗਿਆ।